ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਆਪਣੇ ਨਵੇਂ ਬਲੌਗ 'ਚ। ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਜਾਨਵਰ ਸਾਰਿਆਂ ਦੇ ਤੰਦਰੁਸਤ ਹੋਣਗੇ। ਤੇ ਕਰਦੇ ਆਂ ਵੀਰੇ ਆਪਾਂ ਬਲੌਗ ਦੀ ਸਟਾਰਟਿੰਗ। ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਕਰਾਂਗੇ ਖੁੱਡੇ ਸਾਫ਼, ਤੇ ਫੇਰ ਚਾਚੇ ਕੰਨੀਓਂ ਲਿਆਉਣੇ ਆਪਾਂ ਅੱਜ ਚੱਕ ਕੇ ਕਬੂਤਰ ਤੇ ਜੋੜੀਆਂ। ਆਪਣੀਆਂ ਕੁਛ ਜੋੜੀਆਂ ਲਾਈਆਂ ਵੀ ਹੋਈਆਂ ਨੇ ਤੇ ਦੋ ਜੋੜੀਆਂ ਆਪਾਂ ਉੱਧਰੋਂ ਲੈ ਕੇ ਆਉਣੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਣੀਆਂ ਵੀ ਜਿਹੜੀਆਂ ਘਰ ਵਾਲੀਆਂ ਜੋੜੀਆਂ ਤੁਹਾਨੂੰ ਇਹ ਵੀ ਦਿਖਾਵਾਂਗੇ। ਆਜੋ ਪਹਿਲਾਂ ਕਰਾਂ ਦੀ ਖੁੱਡੇ ਸਾਫ਼ ਕਰਕੇ ਕੰਮ ਨਿਬੇੜੀਏ। ਸਭ ਤੋਂ ਪਹਿਲਾਂ ਵੀਰੇ ਆਪਾਂ ਮਾਫੀ ਚਾਹੁੰਦੇ ਹਾਂ ਤੇ ਬਲੌਗ ਆਪਾਂ ਲੇਟ ਪਾਉਣ ਲੱਗੇ ਹਾਂ। ਪਹਿਲਾਂ ਫਾਦਰ ਸਾਹਿਬ ਬਿਮਾਰ ਸੀਗੇ, 10 ਦਿਨ ਹੋ ਗਏ ਉਹਨਾਂ ਨੂੰ ਐਡਮਿਟ ਹੋ ਗਏ ਸੀ ਤੇ ਕੋਈ ਪ੍ਰੋਬਲਮ ਆ ਗਈ ਸੀ। ਤੇ ਉਦੋਂ ਬਾਅਦ 'ਚ ਜਾਣੀ 10-12 ਦਿਨ ਤਾਂ ਮੈਨੂੰ ਹੋ ਗਏ, ਉਦੋਂ ਬਾਅਦ ਮੈਂ ਵੀ ਬਿਮਾਰ ਹੀ ਸੀਗਾ ਤੇ ਕੱਲ੍ਹ ਕੁ ਦਾ ਕੁਛ ਠੀਕ ਆ, ਤਾਂ ਕਰਕੇ ਬਲੌਗ ਆਪਣਾ ਲੇਟ ਸੀ ਆਉਣਾ। ਖੁੱਡੇ ਖਾਡੇ ਤਾਂਹੀਓ ਅੱਜ ਆਪਾਂ ਸਾਫ਼ ਕਰਨ ਵਾਲੇ ਨੇ, ਟਾਈਮ ਨਹੀਂ ਲੱਗਿਆ ਤੇ ਅੱਜ ਆਪਾਂ ਕਰਦੇ ਹਾਂ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਵੀਰੇ ਸਪੋਰਟ ਕਰੋ। ਤੇ ਇਦੂੰ ਪਹਿਲਾਂ ਜਾਣੀ ਆਪਾਂ ਖੁੱਡੇ ਸਾਫ਼ ਕਰੀਏ, ਪਹਿਲਾਂ ਆਪਾਂ ਰੂੜੀ ਕੁੱਟ ਲੈਂਦੇ ਹਾਂ ਤੇ ਜਦ ਨੂੰ ਫਿਰ ਰੂੜੀ ਚੁਗ ਲੈਣਗੇ ਤੇ ਆਪਾਂ ਜਦ ਨੂੰ ਖੁੱਡੇ ਸਾਫ਼ ਕਰ ਲਾਂਗੇ, ਹੈ ਨਾ। ਆ ਜਾਓ ਫਿਰ ਕਰਾਂ ਦੀ ਕਰੀਏ ਆਪਾਂ ਕੰਮ। ਲਓ ਵੀ ਮਿੱਤਰੋ, ਤੇ ਮਿੱਟੀ ਆਪਾਂ ਜਿਹੜੀ ਕੁੱਟੀ ਸੀ, ਜੋੜੀਆਂ ਛੱਡਤੀਆਂ ਬਾਹਰ, ਤੇ ਜਦ ਨੂੰ ਮਿੱਟੀ ਮੁੱਟੀ ਦੀ ਚੁਗਦੀਆਂ ਤੇ ਜਦ ਨੂੰ ਆਪਾਂ ਖੁੱਡੇ ਕਰ ਲੈਂਦੇ ਹਾਂ ਸਾਫ਼। ਤੇ ਕਬੂਤਰੀਆਂ ਕੁਛ ਬੈਠੀਆਂ ਆਪਣੀਆਂ ਆਂਡਿਆਂ ਤੇ, ਤੇ ਬਾਕੀ ਜਿਹੜੀਆਂ ਸੀਗੀਆਂ ਉਹ ਬਾਹਰ ਕੱਢਤੀਆਂ ਆਪਾਂ, ਤੇ ਉਹ ਦੋ ਹੁਣ ਬੈਠੀਆਂ ਨੇ, ਇਹਨਾਂ ਨੂੰ ਬੈਠੀਆਂ ਰਹਿਣ ਦਿੰਦੇ ਹਾਂ ਤੇ ਆਪਾਂ ਮੂਹਰੋਂ ਮੂਹਰੋਂ ਕਰ ਲੈਂਦੇ ਹਾਂ ਖੁੱਡੇ ਸਾਫ਼। ਲਓ ਵੀ ਮਿੱਤਰੋ, ਤੇ ਖੁੱਡਾ ਕਰਤਾ ਆਪਾਂ ਇਹ ਸਾਫ਼, ਤੇ ਜੋੜੀਆਂ ਛੱਡਦੇ ਹਾਂ ਆਪਾਂ ਅੰਦਰ। ਬਾਹਰ ਰੱਬ ਨੇ ਵੀ ਮੀਂਹ ਜਾਣੀ ਆ, ਫੁਹਾਰੇ ਨਾਲ ਪਾਣੀ ਸਿੱਟੀ ਜਾਂਦਾ ਥੋੜ੍ਹਾ ਥੋੜ੍ਹਾ। ਤੇ ਆ ਬੈਠੇ ਨੇ ਆਪਣੇ ਇੱਧਰ, ਆ ਜੋੜੀਆਂ ਫਿਰਦੀਆਂ ਜੀ, ਤੇ ਇਹਨਾਂ ਨੂੰ ਛੱਡ ਕਰਦੇ ਆ ਅੰਦਰ। ਤੇ ਚਲੋ ਵੀ ਓਏ। ਆਪਣੇ ਕੋਲ ਇੱਕ ਕਬੂਤਰੀ ਆਂਡੇ ਨਹੀਂ ਧਰਦੀ। ਜੇ ਮੇਰੇ ਕਿਸੇ ਭਰਾ ਨੂੰ ਕੋਈ ਵੀ ਇਲਾਜ ਪਤਾ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜ਼ਰੂਰ ਮੇਰਾ ਭਰਾ ਯਾਰ ਕੋਈ ਆਪਣੀ ਹੈ ਨਾ ਹੈਲਪ ਕਰਿਓ, ਆਂਡੇ ਨਹੀਂ ਧਰਦੀ ਹੈਗੀ ਕਬੂਤਰੀ। ਆ ਜਾਓ ਵੀ ਇਹਨਾਂ ਨੂੰ ਵੀ ਛੱਡ ਦਈਏ ਖੁੱਡੇ 'ਚ, ਤੇ ਇਦੂੰ ਬਾਅਦ ਦੇਖਦੇ ਆਂ ਪਰਲੇ ਖੁੱਡੇ 'ਚ ਦਾਲੇ ਹੁੰਦੇ ਆ। ਚੱਲ ਵੀ ਚੱਲ।
ਆ ਲਓ ਜੀ, ਆਹ ਰੱਖਤਾ ਆਪਾਂ ਇੱਥੇ ਪਿੰਜਰਾ ਤੇ ਖੁੱਡਾ ਹੋ ਗਿਆ ਆਪਣਾ ਸਾਫ਼। ਤੇ ਪਾਣੀ ਧਾਣੀ ਇਹਨਾਂ ਨੂੰ ਰੱਖਦੇ ਆਂ ਬਾਅਦ ਚ, ਤੇ ਪਹਿਲਾਂ ਉਧਰਲੇ ਨੂੰ ਆਪਾਂ ਕਰ ਦਈਏ। ਲਓ ਜੀ, ਆਹ ਲਾਤੀ ਆਪਾਂ ਇਹਦੀ ਕੁੰਡੀ। ਲਓ ਜੀ, ਅੱਧੇ ਨਰ ਆਪਾਂ ਇਹ 'ਚ ਜਾਲ 'ਚ ਕੱਢਤੇ ਤੇ ਅੱਧੇ ਆਹ ਬਾਹਰ ਫਿਰਦੇ ਨੇ, ਆਹ ਫਿਰਦੇ ਆ ਜੀ। ਤੇ ਬਾਕੀ ਜਦ ਨੂੰ ਆਪਾਂ ਆਹ ਕਰ ਦਿੰਨੇ ਆ ਖੁੱਡਾ ਸਾਫ਼, ਤੇ ਦੂਜਾ ਆਪਾਂ ਕਰ ਲਿਆ, ਇਹਦੇ ਤੇ ਵੀ ਦਬਾ ਦਬ ਮਾਰਦੇ ਆ ਪੱਤੀ ਤੇ ਕੰਮ ਨਿਬੇੜਦੇ ਆ। ਲਓ ਵੀ ਮਿੱਤਰੋ, ਅੱਜ ਭਰ ਕੇ ਲੈ ਜਾਣਾ ਆਪਾਂ ਫੌਜੀ ਸ਼ਾਹਪੁਰ ਕੋਲੋਂ। ਨਵੀਆਂ ਐਂਟਰੀਆਂ ਹੋ ਗਈਆਂ ਨਵੀਆਂ। ਬਾਈ ਫੌਜੀ ਸ਼ਾਹਪੁਰ ਤੋਂ ਲਿਆਂਦੇ ਨੇ ਆਪਾਂ ਆਪਣੇ ਚਾਚੇ ਤੋਂ, ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਦੇਖੋ ਫਿਰ ਕਰਾਈ ਮਿੱਤਰੋ। ਲਓ ਜੀ, ਖੁੱਡੇ ਸਾਫ਼ ਕਰਨ ਤੋਂ ਬਾਅਦ ਤੇ ਆਪਾਂ ਨਹਾ ਕੇ ਦੁਬਾਰੇ ਉੱਪਰ ਪਹੁੰਚ ਗਏ ਆਂ। ਤੇ ਇੱਕ ਨਾ ਛੋਟੀ ਜਿਹੀ ਚੀਜ਼ ਰਹਿ ਗਈ ਸੀ ਤੇ ਉਹ ਮੇਰੇ ਫਿਰ ਹੁਣ ਯਾਦ ਆ ਗਈ, ਮੈਂ ਚੱਕ ਲਿਆ ਆ। ਤੇ ਆਪਾਂ ਕਰਦੇ ਆਂ, ਲਾਉਂਦੇ ਆਂ। ਇੱਕ ਨਾ ਆਪਣੇ ਕੁਛ ਕੁ ਸੱਜਣ ਨੇ, ਪਿਆਰ ਆਪਣਾ ਉਹਨਾਂ ਨਾਲ ਬਾਹਲਾ, ਤੇ ਜਾਣੀ ਮੈਨੂੰ ਦੇਖ ਕੇ ਤਾਂ ਇਹ ਚਿੱਤ ਉਹਨਾਂ ਦਾ ਬਾਗੋ ਬਾਗ ਹੋ ਜਾਂਦਾ। ਉਹਨਾਂ ਲਈ ਇੱਕ ਆਪਾਂ ਸਪੈਸ਼ਲ ਚੀਜ਼ ਲਿਆਂਦੀ ਆ, ਕਿਉਂ ਦੂਰੋਂ ਬੈਠੇ ਹੀ ਤੰਦਰੁਸਤੀ ਦੇ ਦਿੰਦੇ ਨੇ ਆਪਣੇ ਕਬੂਤਰਾਂ ਨੂੰ ਉਹ। ਤੇ ਹੁਣ ਵੀਡੀਓ ਪਾਉਣੀ ਆ ਆਪਾਂ, ਜੋੜੇ ਦਿਖਾਉਣੇ ਆ ਨਾ ਵੱਡੇ, ਤਾਂ ਕਰਕੇ ਇਹ ਚੀਜ਼ ਜ਼ਰੂਰੀ ਆ ਆਪਣੀ। ਤੇ ਉਹਨਾਂ ਨਾਲ ਆਪਣਾ ਪਿਆਰ ਜ਼ਿਆਦੇ ਆ, ਬਾਹਲਾ ਜ਼ਿਆਦੇ ਆ ਪਿਆਰ। ਤੇ ਮੈਨੂੰ ਦੇਖ ਕੇ ਤਾਂ ਖਿੜੀ ਜਾਂਦੇ ਨੇ, ਉਹਨਾਂ ਦੇ ਮੱਥੇ ਚਿਹਰੇ ਖਿੜ ਜਾਂਦੇ ਆ ਆਪਾਂ ਨੂੰ ਦੇਖ ਕੇ ਜਾਣੀ। ਤੇ ਬਹੁਤ ਪਿਆਰ ਆ ਆਪਣਾ ਸੱਜਣਾਂ ਨਾਲ ਉਹਨਾਂ ਨਾਲ। ਤੇ ਉਹਨਾਂ ਲਈ ਆਪਾਂ ਇੱਕ ਚੀਜ਼ ਲਾਉਣੀ ਆ, ਜ਼ਰੂਰੀ ਆ। ਬਾਕੀ ਵੀ ਮੇਰੇ ਭਰਾ ਜਿੰਨੇ ਵੀ ਕੋਈ ਵੀ ਆ, ਚਾਹੇ ਇਹ ਚੀਜ਼ ਜ਼ਰੂਰੀ ਆ, ਤੁਸੀਂ ਵੀ ਆਪਦੇ ਖੁੱਡਿਆਂ ਮੂਹਰੇ ਪੱਕੀ ਲਾ ਕੇ ਰੱਖਿਆ ਕਰੋ। ਕੁਛ ਹਰੇਕ ਦੇ ਲਿੰਕ 'ਚ ਦੋ ਚਾਰ ਬੰਦੇ ਇਹੋ ਜਿਹੇ ਹੋਣਗੇ ਹੀ ਹੋਣਗੇ ਜਿਨ੍ਹਾਂ ਨੂੰ ਇਹ ਚੀਜ਼ ਤੋਂ ਐਲਰਜੀ ਹੋਊਗੀ। ਇਹ ਚੀਜ਼ ਉਹਦੇ ਲਈ ਜ਼ਰੂਰੀ ਆ ਇਹ। ਆ ਜਾਓ ਫਿਰ ਲਾਉਂਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਕੀ ਚੀਜ਼ ਆ। ਆਹ ਲਿਆਂਦੀ ਆਪਾਂ, ਇਹ ਚੀਜ਼ ਆ, ਇਹ ਸਾਰੇ ਜ਼ਰੂਰ ਲਾਓ, ਬਹੁਤ ਜ਼ਰੂਰੀ ਆ ਇਹ।
ਲਓ ਵੀ ਮਿੱਤਰੋ, ਇਹ ਆਪਾਂ ਕੰਮ ਪੱਕਾ ਹੀ ਕਰ ਦੇਣਾ ਬਾਬਿਓ, ਵੀ ਮੁੜ ਕੇ ਹਿੱਲੇ ਹੀ ਨਾ। ਲਓ ਵੀ ਚੱਕੋ ਵੀ ਸੱਜਣੋ, ਆ ਲਾਤਾ ਆਪਾਂ ਤੁਹਾਡੇ ਲਈ, ਠੀਕ ਆ। ਆਪਣਾ ਤੁਹਾਡੇ ਨਾਲ ਜ਼ਿਆਦਾ ਪਿਆਰ ਆ ਤੇ ਇਹ ਸਿਰਫ ਸਪੈਸ਼ਲ ਤੁਹਾਡੇ ਲਈ ਲਿਆਂਦਾ ਵਾ। ਲਓ ਜੀ, ਇਹ ਆਪਾਂ ਇੱਥੇ ਲਾਤਾ ਤੇ ਹੁਣ ਤੁਹਾਨੂੰ ਆਪਾਂ ਕਰਾਉਂਦੇ ਆ ਆਪਣੀਆਂ ਜੋੜੀਆਂ ਦੇ ਦਰਸ਼ਨ, ਜਿਹੜੀਆਂ ਨਵੀਆਂ ਲਿਆਂਦੀਆਂ ਤੇ ਜਿਹੜੀਆਂ ਪੁਰਾਣੀਆਂ, ਤੁਹਾਨੂੰ ਸਾਰੀਆਂ ਦਿਖਾਵਾਂਗੇ ਹੁਣ ਆਪਾਂ। ਆ ਜਾਓ ਫਿਰ ਕਰਾਂ ਦੀ। ਲਓ ਜੀ, ਕਰੋ ਦਰਸ਼ਨ। ਇੱਕ ਆਪਣਾ ਸਾਹ ਅੱਖਾਂ ਦਾ ਆ ਬੈਠੇ ਆ ਜੀ, ਤੇ ਇਹ ਨਿੰਮੋ ਆਪਣੀ ਤੇ ਨਾਲ ਸਾਹ ਅੱਖਾਂ ਆਪਣਾ ਘਰ ਦਾ ਪੱਠਾ, ਉਧਰੋਂ ਚਾਚੇ ਕੰਨੀ ਵੀ ਆਇਆ ਹੋਇਆ ਵਾ। ਆ ਆਪਣੀ ਬੈਠੀ ਆ ਫੂਲੇ ਵਾਲਾ ਜੀ, ਤੇ ਆ ਆਪਣਾ ਥੱਲੇ ਬੈਠਾ ਧਮੋਟ ਵਾਲੀ ਕਬੂਤਰੀ, ਨਾਲ ਪੁੰਨੂ ਵਾਲਾ ਕਬੂਤਰ ਲੱਗਿਆ ਪਿਓਰ। ਇਹ ਪੁੰਨੂ ਵਾਲੇ ਕਾਲ ਸਿਰੇ ਤੇ ਲਾਲ ਸਿਰੇ ਦੋਨੇ ਤਰ੍ਹਾਂ ਦੇ ਹੀ ਹੁੰਦੇ ਨੇ। ਇਹ ਆਪਣੇ ਕੋਲ ਲਾਲ ਸਿਰਾ ਪਿਓਰ ਆ ਜੀ।
ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਪਰਨਾਮੈ ਨਾਹੀ।
ਕਰੋ ਜੀ ਆਪਣੀਆਂ ਜੋੜੀਆਂ ਦੇ ਦਰਸ਼ਨ।
ਬਲਿਹਾਰੀ ਕੁਦਰਤ ਵਸਿਆ।
ਲਓ ਜੀ, ਕਰੋ ਦਰਸ਼ਨ। ਇਹ ਜਿਹੜੀਆਂ ਚਾਚੇ ਕੋਲੋਂ ਲਿਆਂਦੀਆਂ ਜੋੜੀਆਂ ਉਹ ਨੇ। ਇਹ ਕਾਲ ਸਿਰੀ ਕਬੂਤਰੀ, ਚਿੱਟੀਆਂ ਦਾ ਕਬੂਤਰ, ਮੇਨ ਕਬੂਤਰਾਂ ਚੋਂ ਚਾਚੇ ਵਾਲਿਆਂ ਨੂੰ। ਤੇ ਆਹ ਧਮੋਟ ਵਾਲੇ ਪਿਓਰ। ਤੇ ਆਹ ਕਰੋ ਜੀ ਦਰਸ਼ਨ ਸਾਧ ਵਾਲੇ ਕਬੂਤਰ, ਲਾਲ ਚੀਨੇ।
ਲਓ ਜੀ, ਇੱਥੇ ਹੀ ਕਰਦੇ ਹਾਂ ਆਪਾਂ ਆਪਣੇ ਬਲੌਗ the and. ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤਾਂ ਕਿ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।
ਰਤਨ।